ਫਰਦ ਕੇਂਦਰ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੇ ਮੰਗ ਕੀਤੀ ਹੈ ਕਿ ਦਸ ਸਾਲ ਤੋਂ ਵੱਧ ਸਮੇਂ ਤੋਂ ਕੰਮ ਕਰਨ ਦੇ ਬਾਵਜੂਦ ਉਹਨਾਂ ਨੂੰ ਨੌਕਰੀ ਤੋਂ ਕੱਢਿਆ ਜਾ ਰਿਹਾ ਹੈ, ਕਿ ਉਹ ਬੇਰੁਜ਼ਗਾਰ ਉਹਨਾਂ ਨੂੰ ਨਾ ਕੀਤਾ ਜਾਵੇ, ਉਹਨਾਂ ਨੂੰ ਨਿਰਗੁਣੀਆਂ ਤਨਖਾਹਾਂ ਤੇ ਰੱਖਿਆ ਜਾਵੇ, ਜਦਕਿ ਪੰਜਾਬ ਸਰਕਾਰ ਅਨੁਸਾਰ ਉਹਨਾਂ ਦਾ ਠੇਕਾ ਪੂਰਾ ਹੋਣ ਕਰਕੇ ਉਹਨਾਂ ਨੂੰ ਨੌਕਰੀ ਤੋਂ ਫਾਰਗ ਕੀਤਾ ਗਿਆ ਹੈ।
ਕੀ ਨਾਮ ਹੈ ਤੁਹਾਡਾ? ਨਾਮ ਕੀ ਤੁਹਾਡਾ?
ਮੇਰਾ ਨਾਮ ਨਿਤਿਨ ਬਾਂਸਲ ਹੈ, ਮੈਂ ਫਰਦ ਕੇਂਦਰ ਸਾਹਨੇਵਾਲ ਵਿੱਚ ਸੁਪਰਵਾਈਜ਼ਰ ਹਾਂ। ਅੱਜ ਅਸੀਂ ਵਸੀਕਾ ਨਿਵੇਸ਼ ਤੇ ਸਾਰੇ ਜ਼ਿਲ੍ਹੇ ਦੇ ਫਰਦ ਕੇਂਦਰ ਦੇ ਆਪਰੇਟਰ, ਜੋ ਸਰਕਾਰ ਨੇ ਨਵੀਆਂ ਸਕੀਮਾਂ ਔਨਲਾਈਨ ਕਰਨ ਲਈ, ਔਨਲਾਈਨ ਕਰਨ ਕੰਮ ਨੂੰ ਔਨਲਾਈਨ ਕਰਨਾ, ਰਜਿਸਟਰੀਆਂ ਨੂੰ ਔਨਲਾਈਨ ਕਰਨ ਜਿਹੜੇ ਨਵੇਂ ਕਦਮ ਚੱਕੇ ਨੇ, ਉਹਨਾਂ ਦੀ ਉਲੰਘਣਾ ਕਰਨ ਲਈ ਇਕੱਠੇ ਹੋਏ ਹਾਂ ਵੀ ਇਸ ਨਾਲ ਸਾਡੀਆਂ ਨੌਕਰੀਆਂ ਨੂੰ ਖਤਰਾ ਵਾ। ਜੇ ਸਰਕਾਰ ਨੇ ਸਾਰਾ ਕੰਮ ਔਨਲਾਈਨ ਕਰਤਾ ਤਾਂ ਅਸ- ਸਾਡੇ ਫਰਦ ਡਾਟਾ ਐਂਟਰੀ ਆਪਰੇਟਰ ਦੀਆਂ ਨੌਕਰੀਆਂ ਨੌਕਰੀਆਂ ਸਾਰੀਆਂ ਖਤਰੇ ਵਿੱਚ ਨੇ। ਇਸ ਲਈ ਅਸੀਂ ਇੱਥੇ ਉਹਨਾਂ ਦੇ ਜਿਹੜੀਆਂ ਨਵੀਆਂ ਔਨਲਾਈਨ ਸਕੀਮਾਂ ਲਿਆਂਦੀਆਂ, ਉਹਨਾਂ ਦੀ ਉਲੰਘਣਾ ਕਰਨ ਲਈ ਉਰੇ ਇਕੱਠੇ ਹੋਏ ਹਾਂ।
ਆਨਲਾਈਨ ਜੇ ਅਗਰ ਹੁੰਦੀ ਹੈ ਤਾਂ ਆਮ ਪਬਲਿਕ ਨੂੰ ਫਾਇਦਾ ਨਹੀਂ ਹੈ?
ਆਮ ਪਬਲਿਕ ਕੌਣ ਹੈ ਜੀ? ਕੌਣ ਔਨਲਾਈਨ ਵਰਕ ਕਰ ਸਕਦਾ ਵਾ? ਕੋਈ ਕੋਈ ਬੁੱਢਾ ਵਾ, ਕੋਈ ਅਨਪੜ੍ਹ ਆ, ਕੌਣ ਸਾਰੇ ਅਨਪੜ੍ਹ, ਕੌਣ ਕਰ ਔਨਲਾਈਨ ਕੰਮ ਚਲਾ ਸਕਦਾ ਵਾ? ਕਿਸੇ ਨੂੰ ਅੱਜ ਕੱਲ੍ਹ ਫੋਨ ਨਹੀਂ ਚਲਾਉਣੇ ਆਉਂਦੇ ਹੈਗੇ। ਲੋਕਾਂ ਕੋਲੇ ਪੁਰਾਣੇ ਪੁਰਾਣੇ ਕੀਪੈਡ ਵਾਲੇ ਫੋਨ ਨੇ, ਨੈੱਟ ਨਹੀਂ ਚਲਾਉਣ ਦਾ ਪਤਾ ਹੈਗਾ।
ਜਿੰਨੇ ਸਾਡੇ ਕੋਲੇ ਪਬਲਿਕ ਦੇ ਵਿੱਚੋਂ ਬੰਦੇ ਆਉਂਦੇ ਨੇ, ਉਹ ਸਾਨੂੰ ਇਹ ਜਵਾਬ ਦੇ ਦਿੰਦੇ ਵੀ ਆਨਲਾਈਨ ਦੇ ਵਿੱਚੋਂ ਸਾਨੂੰ ਚੈੱਕ ਨਹੀਂ ਕਰਨਾ ਆਉਂਦਾ ਰਿਕਾਰਡ। ਜਿੰਨੇ ਬੰਦੇ ਅਸੀਂ ਆਨਲਾਈਨ ਸਾਈਡ ਦੱਸਦੇ, ਉਹ ਸਾਨੂੰ ਸਿਰਫ ਇੱਕੋ ਹੀ ਜਵਾਬ ਦਿੰਦੇ ਵੀ ਆਨਲਾਈਨ ਸਾਨੂੰ ਚੈੱਕ ਨਹੀਂ ਕਰਨਾ ਆਉਂਦਾ। ਗੱਲ ਇਹ ਹੈ ਵੀ ਪਬਲਿਕ ਨੂੰ ਅਸੀਂ ਮੰਨਦੇ ਆ ਵੀ ਇਹ ਚੀਜ਼ ਦਾ ਫਾਇਦਾ ਵਾ, ਪਰ ਸਾਡਾ ਨੁਕਸਾਨ ਸਾਡਾ ਵੀ ਦੇਖੋ, ਅਸੀਂ ਅਠਾਰਾਂ ਅਠਾਰਾਂ ਸਾਲ ਤੋਂ ਬੈਠੇ ਹਾਂ, ਸਾਨੂੰ ਕਿੰਨਾ ਨੁਕਸਾਨ ਹੈ, ਸਾਡੇ ਫੈਮਿਲੀ ਨੂੰ ਕਿੰਨਾ ਨੁਕਸਾਨ ਹੈ, ਸਾਡੇ ਬੱਚਿਆਂ ਨੂੰ ਕਿੰਨਾ ਨੁਕਸਾਨ ਹੈ।
ਤੁਸੀਂ ਇੱਕ ਬੰਦੇ ਦਾ ਫਾਇਦਾ ਕਰਨ ਲਈ ਸਾਰਿਆਂ ਦਾ ਨੁਕਸਾਨ ਥੋੜ੍ਹਾ ਕਰ ਸਕਦੇ ਹੋ।
ਸਾਨੂੰ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਹੋ ਗਏ ਕੰਮ ਕਰਦੇ। ਅਸੀਂ ਇਹ ਸਿਰਫ ਡਾਟਾ ਐਂਟਰੀ ਆਪਰੇਟਰ ਨਹੀਂ ਹੈਗੇ, ਇਲੈਕਸ਼ਨਾਂ ਦੇ ਵਿੱਚ ਸਾਡੀਆਂ ਡਿਊਟੀਆਂ ਲੱਗਦੀਆਂ ਨੇ। ਕਰੋਨਾ ਦੇ ਵਿੱਚ ਜਿੰਨਾ ਕੰਮ ਕੀਤਾ, ਉਹ ਸਾਰਾ ਸਾਡੇ ਆਪਰੇਟਰਾਂ ਨੇ ਕੀਤਾ। ਪੀਐਮ ਕਿਸਾਨ ਦਾ ਜਿੰਨਾ ਕੰਮ ਹੋਇਆ, ਸਾਰੇ ਸਾਡੇ ਆਪਰੇਟਰਾਂ ਦੇ ਥਰੂ ਹੋਇਆ। ਜਿੰਨੀਆਂ ਇਹ ਕਿਸਾਨ ਸਕੀਮਾਂ ਆਉਂਦੀਆਂ ਨੇ, ਪੀਐਮ ਕਿਸਾਨ ਦੀ, ਮੇਰਾ ਘਰ ਮੇਰੇ ਨਾਂ, ਉਹ ਸਾਰੀਆਂ ਸਾਡੇ ਡਾਟਾ ਆਪਰੇਟਰ ਦੇ ਥਰੂ ਹੋਈਆਂ ਨੇ।
ਤੁਸੀਂ ਕੰਟਰੈਕਟਰ ਬੇਸ ਹੋ ਕਿ ਸਰਕਾਰੀ ਹੈ?
ਸਰ, ਅਸੀਂ ਫਿਲਹਾਲ ਕੰਟਰੈਕਟ ਪ੍ਰਾਈਵੇਟ ਹੀ ਹਾਂ ਸਰ,
ਨਹੀਂ ਨਹੀਂ, ਪ੍ਰਾਈਵੇਟ ਹੈ ਜੀ, ਪ੍ਰਾਈਵੇਟ ਕੰਟਰੈਕਟ ਬੇਸ ਹੈ।
ਪ੍ਰਾਈਵੇਟ ਹੋ।
ਕੰਟਰੈਕਟ ਬੇਸ ਹਾਂ।
ਹਾਂਜੀ ਹਾਂਜੀ।
ਸਾਡੀ ਕੰਪਨੀ ਵੱਲੋਂ ਤਾਂ ਕੰਟਰੈਕਟ ਖਤਮ ਹੋ ਗਿਆ, ਪਰ ਅਸੀਂ ਫਿਰ ਵੀ ਸਾਡੇ ਚੋਂ ਕਿਸੇ ਬੰਦੇ ਨੇ ਕੋਈ ਸਟ੍ਰਾਈਕ ਨਹੀਂ ਕੀਤੀ। ਫਿਰ ਵੀ ਅਸੀਂ ਸਾਰੇ ਆਪਰੇਟਰ ਡਿਊਟੀ ਤੇ ਨੌਂ ਤੋਂ ਪੰਜ ਸਾਰੇ ਡਿਊਟੀ ਤੇ ਜਾ ਰਹੇ ਹਾਂ।
ਫਿਰ ਵੀ ਕੰਮ ਕਰ ਰਹੇ ਵੀ ਕੰਮ ਕਰ ਰਹੇ ਹਾਂ।
ਨਵੰਬਰ ਮਹੀਨੇ ਤੋਂ ਸਾਨੂੰ ਦੱਸ ਦਿੱਤਾ ਗਿਆ ਸੀਗਾ ਵੀ ਤੁਹਾਡੀ ਸੈਲਰੀ ਨਹੀਂ ਆਣੀ, ਪਰ ਫਿਰ ਵੀ ਸਾਡੇ ਵਿੱਚੋਂ ਕਿਸੇ ਵੀ ਇੱਕ ਆਪਰੇਟਰ ਨੇ ਕਿਸੇ ਤਰ੍ਹਾਂ ਦੀ ਕੋਈ ਸਟ੍ਰਾਈਕ ਨਹੀਂ ਕੀਤੀ। ਅਸੀਂ ਸਾਰੇ ਡਿਊਟੀ ਤੇ।
ਸਟਾਫ ਜੋ ਵੀ ਭੈਣ ਭਰਾ ਇੱਥੇ ਪਹੁੰਚੇ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਤੇ ਆਪਣੇ ਅੱਜ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋਏ ਆ ਕਿ ਜੋ ਸਾਡੇ ਮੁੱਦੇ ਨੇਗੇ, ਸਾਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ। ਅਸੀਂ ਫਰਦ ਕੇਂਦਰ ਤੇ ਵਕੀਲ ਸਾਹਿਬ ਜੋ ਵੀ ਰਜਿਸਟਰੀਆਂ ਕਰਨੀ ਹੋਣਗੇ, ਸਾਰਿਆਂ ਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ। ਇਹ ਸ- ਵੋਟਾਂ ਤੋਂ ਪਹਿਲਾਂ ਮਾਨ ਸਾਹਿਬ ਨੇ ਸਾਰਿਆਂ ਨੇ ਇਹ ਵਾਅਦੇ ਕੀਤੇ ਸੀ, ਇਹ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਆ ਜਿੱਥੇ ਹਰ ਇੱਕ ਨੌਜਵਾਨ ਨੂੰ ਪੁਰਜੋਰ ਨਾਲ ਤੇ ਪੂਰੇ ਤਨਦੇਹੀ ਨਾਲ ਕੰਮ ਕਰਨ ਦਾ ਮੌਕਾ ਦਿੱਤਾ ਜਾਏਗਾ, ਰੁਜ਼ਗਾਰ ਦਿੱਤਾ ਜਾਊਗਾ। ਜਦ ਕਿ ਅੱਜ ਦੇ ਸਮੇਂ 'ਚ, ਜਦ ਕਿ ਹੁਣ ਚੱਲ ਰਹੇ ਸਮੇਂ 'ਚ ਸਾਨੂੰ ਕਿਸੇ ਨੂੰ ਵੀ ਇਹ ਰੁਜ਼ਗਾਰ ਜਾਂਦੇ ਸਾਰਿਆਂ ਨੂੰ ਨਜ਼ਰ ਨਹੀਂ ਆ ਰਹੇ, ਕਿਉਂਕਿ ਰੁਜ਼ਗਾਰ ਆ ਜਿਹੜਾ ਸਾਡਾ ਸਾਰਾ ਜਾ ਰਿਹਾ ਵਾ। ਜਿਹੜੇ ਵੀ ਫਰਦ ਕੇਂਦਰ ਵਾਲੇ ਆ, ਉਹ ਵੀ ਮਹੀਨਾ, ਦੋ ਮਹੀਨੇ ਜਾਂ ਤਿੰਨ ਮਹੀਨਾ, ਸਾਰਿਆਂ ਨੂੰ ਇਹੀ ਉਮੀਦ ਆ ਵੀ ਕਿ ਦੂਜਾ ਸਰਕਾਰ ਕੰਨੀਓ ਵੀ ਜੇ ਉਹ ਰੱਖੇ ਜਾਣ ਤਾਂ ਠੀਕ ਆ, ਨਹੀਂ ਤਾਂ ਸਾਨੂੰ ਘਰੇ ਭੇਜ ਦਿੱਤਾ ਜਾਊਗਾ। ਸਾਡੀ ਇਹੀ ਪੁਰਜ਼ੋਰ ਬੇਨਤੀ ਆ ਵੀ ਸਾਨੂੰ ਸਾਰਿਆਂ ਨੂੰ ਕਿਸੇ ਪਾਸੇ ਵੀ ਫਰਦ ਕੇਂਦਰਾਂ 'ਚ ਐਡਜਸਟ ਕੀਤਾ ਜਾਵੇ, ਨਾ ਕਿ ਸਾਤੋਂ ਖੋਇਆ ਜਾਵੇ। ਅਸੀਂ ਇਸ ਗੱਲ ਨਾਲ ਵੀ ਸਹਿਮਤ ਆ, ਜੇ ਆਨਲਾਈਨ ਕੀਤਾ ਗਿਆ ਵਾ ਜੋ ਵੀ ਰਿਕਾਰਡ ਕਿ ਅਸੀਂ ਘਰੇ ਫਰਦਾਂ ਕੱਢ ਸਕਦੇ ਹਾਂ ਜਾਂ ਕੁਛ ਵੀ ਕਰ ਸਕਦੇ ਹਾਂ, ਉਹ ਵੀ ਬਹੁਤ ਵਧੀਆ ਚੀਜ਼ ਆ, ਅਸੀਂ ਨਹੀਂ ਉਹਨੂੰ ਮਾੜਾ ਕਹਿੰਦੇ, ਪਰ ਸਾਡੇ ਬਾਰੇ ਵੀ ਸੋਚਿਆ ਜਾਏ ਜੋ ਇਹ ਜਿਹੜੇ ਦੋ ਹਜ਼ਾਰ ਛੇ ਤੋਂ ਇਸ ਸੰਸਥਾ ਨਾਲ ਜੁੜੇ ਹੋਏ ਨੇਗੇ, ਜਿਨ੍ਹਾਂ ਨੇ ਦਿਨ ਰਾਤ ਕਰਕੇ ਸਾਰਾ ਡਾਟਾ ਫੀਡ ਕੀਤਾ ਵਾ ਚੌਵੀ ਚੌੜਾ। ਪਹਿਲਾਂ ਬਾਦਲ ਸਰਕਾਰ ਨੇ, ਫਿਰ ਕਾਂਗਰਸ ਸਰਕਾਰ ਨੇ ਵਾਅਦੇ ਕੀਤੇ ਸੀਗੇ ਵੀ ਤੁਹਾਡੇ ਬਾਰੇ ਕੁਛ ਸੋਚਾਂਗੇ, ਕਿਸੇ ਨੇ ਕੁਛ ਨਹੀਂ ਸੋਚਿਆ। ਪਰ ਹੁਣ ਮੌਜੂਦਾ ਸਰਕਾਰ ਤਾਂ ਸੋਚੇ, ਕੁਛ ਤਾਂ ਸੋਚੇ, ਕਿਉਂਕਿ ਸਾਨੂੰ ਇਹੀ ਉਮੀਦ ਆ ਕਿ ਸਾਡੇ ਬਾਰੇ ਕੁਛ ਸੋਚਿਆ ਜਾਊਗਾ। ਤਾਂ ਇਹ ਤਾਂ ਸਰਕਾਰ ਬਾਹਰੋਂ ਬੁਲਾ ਬੁਲਾ ਕੇ ਕਹਿ ਰਹੀ ਕਿ ਅਸੀਂ ਇੱਥੇ ਰੁਜ਼ਗਾਰ ਦੇਵਾਂਗੇ, ਇੱਥੇ ਵਾਲਿਆਂ ਨੂੰ ਬੇਰੁਜ਼ਗਾਰ ਕਰ ਰਹੀ ਆ। ਜੇ ਇੱਥੇ ਵਾਲੇ ਬੇਰੁਜ਼ਗਾਰ ਹੋ ਗਏ ਤਾਂ ਉਹ ਦੱਸੋ ਜੀ ਕਿੱਥੇ ਜਾਣਗੇ? ਅਸੀਂ ਚਾਹੁੰਦੇ ਆ ਇਹਨੂੰ ਪੰਜਾਬ ਨੂੰ ਕੈਨੇਡਾ ਬਣਾਉਣ ਦਾ ਸੁਪਨਾ ਤਾਂ ਸਾਕਾਰ ਹੋਊਗਾ ਜੇ ਹਰ ਇੱਕ ਕੋਲੇ ਬੰਦੇ ਕੋਲੇ ਕੰਮ ਹੋਊਗਾ। ਨਹੀਂ ਜੇ ਕੰਮ ਨਹੀਂ ਹੋਊਗਾ ਤਾਂ ਇਹਦਾ ਇਹਦਾ ਹਾਲ ਕੀ ਨਹੀਂ, ਇਹਨੂੰ ਵੀ ਭੈੜਾ ਵਾ। ਜਿਹੜੇ ਕੰਮ ਕਰ ਰਹੇ ਨੇਗੇ ਉਹਨਾਂ ਨੂੰ ਬੇਰੁਜ਼ਗਾਰ ਕਰਾਂਗੇ, ਉਹਨਾਂ ਜਵਾਕ ਬੱਚੇ ਐਜੂਕੇਸ਼ਨ ਕਰ ਰਹੇ ਆ, ਬੁ- ਬੁੜੇ ਮਾਂ ਪਿਓ ਨੇ ਉਹਨਾਂ ਦਾ।